ਹੁਣ ਕੱਢਿਆ ਇਹਦਾ।
ਕਿਹਦਾ ਖੂਨ ਕੱਢਤਾ? ਕਿਉਂ ਕੱਢਿਆ ਫਿਰ ਖੂਨ?
ਮੈਂ ਕੱਢਣਾ ਸੀਗਾ ਤੇਰੇ ਮੇਰੀ ਗੱਲ ਤੇ ਮਾਰਿਆ ਆਂ ਕਰਕੇ ਹਾਂ
ਅੱਛਾ ਤੇਰੇ ਮਾਰਿਆ ਨੇ ਤੂੰ ਦੱਸ ਹੁਣ ਓਏ ਇੱਕ ਕੀ ਅੱਗੇ ਗੱਲ ਹੋਈ ਸੀ?
ਕੁਝ ਪਹਿਲਾਂ ਵੀ ਜੋਤ ਨੇ ਮਾਰਿਆ ਫਿਰ ਉਹਨੇ ਮਾਰਿਆ ਫਿਰ ਮੇਰੇ ਇੱਥੇ ਖੂਨ ਨਿਕਲਣ ਲੱਗ ਗਿਆ।
ਹਾਂ। ਹਾਂ। ਨਹੀਂ, ਇਹਨਾਂ ਨੂੰ ਫਿਰ ਮੈਡਮਾਂ ਕੁੱਟਦੀਆਂ ਹੁੰਦੀਆਂ ਸਕੂਲ 'ਚ?
ਹੂੰ।
ਨਹੀਂ ਕੁੱਟਦੀਆਂ?
ਹੂੰ ਕੱਢ ਗਿਆ। ਗੱਪ ਮਾਰਦਾ ਕੁੱਤੇ ਦੀ ਨਹੀਂ।
ਇਹਦਾ ਕਹਿੰਦਾ ਸਕੂਲ 'ਚ ਮੈਡਮਾਂ ਕੁੱਟਦੀਆਂ।
ਨਹੀਂ, ਕੁੱਤੇ ਨੇ ਗੱਪ ਮਾਰਦਾ। ਦੇਖਿਆ ਤੂੰ?
ਮੈਨੂੰ ਬੱਚਿਆਂ ਨਾਲ।
ਦੇਖੀ ਆ ਗੱਪ ਮਾਰਦਾ ਪਹਿਲਾਂ ਤਾਂ ਪਹਿਲਾਂ ਕਾ ਦੇਖ ਕੇ ਹੁੰਦਾ ਸੀ।
ਪਹਿਲਾਂ ਪਹਿਲਾਂ
ਕਿੱਥੇ ਜਾਂਦਾ ਸੀ ਤੂੰ ਤਾਂ? ਪਹਿਲਾਂ ਮੈਂ ਤੁਹਾਡੇ ਪ੍ਰੇਅਰ ਚ ਹੁੰਦਾ ਤਾਂ ਹੈਗਾ ਨਿੱਕਿਆਂ ਚ। ਹੁੰਦਾ ਹੁਣ ਨਿੱਕੇ ਹੁੰਦਾ ਦਾ ਸੀਗਾ, ਹੁਣ ਤਾਂ ਵੱਡਾ ਹੋ ਗਿਆ, ਹੁਣ ਤਾਂ ਐਲ ਕੇ ਜੀ ਚ ਹੋ ਗਿਆ ਨਾ।
ਐਲ ਕੇ ਜੀ 'ਚ ਵੱਡੇ ਜਵਾਕ ਹੁੰਦੇ ਆ? ਐਲ ਕੇ ਜੀ ਵੱਡੇ ਜਵਾਕ ਹੁੰਦੇ ਆ? ਤੇ ਤੂੰ ਕਿਹੜੀ ਕਲਾਸ 'ਚ ਆ?
ਫਸਟ।
ਫਿਰ ਤੂੰ ਹੁਣ ਹੁਣ ਕੁੱਟਦੀਆਂ ਮੈਡਮ ਇਹਨਾਂ ਨੂੰ?
ਹੁਣ ਅੜ ਗਿਆ।
ਹੁਣ ਹਟ ਗਈਆਂ? ਤੇ ਤੈਨੂੰ ਕੁੱਟਦੀਆਂ ਮੈਡਮਾਂ ਫਿਰ ਹੁਣ ਹੋਰ?
ਕੁੱਤੇ ਦੀਆਂ ਕਾਪਾਂ ਮਾਰਦਾ ਹੈ।
ਹੈ
ਕੁੱਤੇ ਦੀਆਂ ਨੂੰ ਕਾਪਾਂ ਮਾਰਦਾ ਹੈ।
ਕੱਪ ਮਾਰਦਾ ਕਿੱਥੇ ਕੁੱਟਦੀਆਂ ਨੇ?
ਹਾਂ। ਕੁੱਤੇ ਦੀਆਂ।
ਨਹੀਂ, ਇਹਨਾਂ ਨੂੰ ਮੈਡਮਾਂ ਕਿੱਥੇ ਕੁੱਟਦੀਆਂ ਹੁੰਦੀਆਂ ਸੀ?
ਕਿਤੇ ਨਹੀਂ, ਮੈਨੂੰ ਤਾਂ ਨਾ ਪ੍ਰੇਅਰ ਚ ਨਾ ਮੈਨੂੰ ਸਕੂਲ ਕਲਾਸ ਚ।
ਕਲਾਸ 'ਚ ਵੀ ਨਹੀਂ ਕੁੱਟਿਆ ਤੈਨੂੰ? ਪ੍ਰੇਅਰ 'ਚ ਕੁੱਟਿਆ?
ਇੱਕ ਦਿਨ ਇਹਨੂੰ ਕੁੱਟਿਆ ਸੀਗਾ, ਕਮਰੇ ਚ ਦਾਤਾ ਸੀਗਾ। ਬਿੱਲੇ ਵਾਲੇ ਚ।
ਕਮਰੇ 'ਚ ਰਾਤ ਕਿਹੜੇ ਕਮਰੇ 'ਚ?
ਬਿੱਲੇ ਵਾਲੇ ਚ, ਉਹ ਜਿੱਥੇ ਉਹ ਬਣਿਆ ਹੋਇਆ। ਉਹ ਪਹਿਲਾਂ ਨਰਸਰੀ ਵਾਲੀ ਚ ਜੇ ਮੈਂ ਤੁਹਾਡੀ ਕਲਾਸ ਚ ਹੁੰਦਾ ਉਦੋਂ ਡਾਇਆ ਸੀ।
ਅੱਛਾ।
ਹਾਂ ਫਿਰ ਮਹੀਨਾ ਹੋ ਗਿਆ ਮਹੀਨਾ ਹੋ ਗਿਆ ਉਹ ਤਾਂ।
ਨਰਸਰੀ ਵਾਲੇ ਬਿੱਲੇ ਵਾਲੇ ਕਮਰੇ 'ਚ ਚੜਾ ਤਾ ਇਹ ਮਹੀਨਾ ਹੋ ਗਿਆ?
ਹੂੰ।
ਨਹੀਂ, ਉਦੋਂ ਤੂੰ ਨਰਸਰੀ 'ਚ ਹੁੰਦਾ ਸੀ।
ਹੂੰ।
ਹੁਣ ਤੂੰ ਕਿਹੜੀ ਕਲਾਸ 'ਚ ਆ ਫਿਰ?
ਫਸਟ।
ਹੁਣ ਫਸਟ 'ਚ ਹੋ ਗਿਆ ਮਹੀਨੇ 'ਚ ਹੀ। ਤੇ ਤੂੰ ਓਏ?
ਇਹ ਵੀ ਐਲ ਕੇ ਜੀ ਚ ਐਲ ਕੇ ਜੀ ਚ।
ਤੈਨੂੰ ਮੈਡਮਾਂ ਕੁੱਟਦੀਆਂ ਹੁੰਦੀਆਂ?
ਹਾਂ।
ਕਿੰਨਾ ਕੁ?
ਕੁੱਤੇ ਦੀਆਂ ਬਾਲਾ ਬਾਲਾ।
ਅੱਛਾ, ਚਲ ਹੁਣ ਤੁਸੀਂ ਲੜਦੇ ਤਾਂ ਨਹੀਂ ਆਪਸ 'ਚ? ਪੱਕੀ ਗੱਲ ਹੈ? ਤੂੰ ਲੜੇਗਾ?
ਹਾਂ।
ਤੂੰ ਭਾਈ ਲੜੇਗਾ? ਕਿਉਂ ਐ ਕਿਵੇਂ ਲੜੇਗਾ?
ਚੰਗਾ
ਬੜਾ ਸਿਆਣਾ ਤੂੰ। ਚੰਗਾ ਮੈਂ ਦੱਸੂ ਮੈਡਮਾਂ ਨੂੰ।
ਐਫ ਬੀ।
ਤੂੰ ਲੜੇਗਾ ਹਾਂ ਇਹ ਮੁੰਡਾ ਸਿਆਣਾ।